ਅੱਜ ਦੀ ਖਬਰ ਤੁਹਾਡੀ ਸਿਹਤ ਨਾਲ ਜੁੜੀ ਲੈ ਕੇ ਆਏ ਹੈਗੇ ਆ। ਜ਼ਿਆਦਾਤਰ ਲੋਕਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਹੈ ਤੇ ਇਹ ਗੱਲ ਸਮਝ ਨਹੀਂ ਆਉਂਦੀ ਕਿ ਮਿਰਗੀ ਦੇ ਦੌਰੇ ਹੈ ਕਿੰਨੀ ਤਰ੍ਹਾਂ ਦੇ। ਲੋਕ ਇਹ ਕਹਿੰਦੇ ਮਿਰਗੀ ਦਾ ਦੌਰਾ ਪੈ ਗਿਆ, ਉਹਦਾ ਇਲਾਜ ਕੀ ਹੈ? ਪੂਰੀ ਜਾਣਕਾਰੀ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਸਾਡੇ ਨਾਲ ਡਾਕਟਰ ਗੁਲਸ਼ਨ ਨਰੂਲਾ ਜੀ, ਮਨੋਵਿਗਿਆਨਿਕ ਡਾਕਟਰ ਨੇ, ਸਾਡੇ ਨਾਲ ਲਾਈਵ ਗੱਲਬਾਤ ਕਰਦੇ ਹੈਗੇ। ਡਾਕਟਰ ਸਾਹਿਬ, ਮਿਰਗੀ ਦਾ ਦੌਰਾ ਇਹ ਆਮ ਹੁਣ ਗੱਲ ਹੋ ਗਈ, ਕਿਸੇ ਦੀ ਕੋਈ ਮਰਗ ਹੋ ਜਾਂਦੀ, ਕੋਈ ਲੇਡੀਜ਼ ਆ ਕੇ ਉੱਥੇ ਬੈਠਦੀ ਹੈ ਤੇ ਉਸ ਸਮੇਂ ਕਹਿੰਦੇ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ। ਕਿੰਨੀਆਂ ਕਿਸਮਾਂ ਨੇ ਮਿਰਗੀ ਦੇ ਦੌਰੇ ਦੀਆਂ, ਕਿਵੇਂ ਹੁੰਦਾ ਹੈ, ਆਖਰ ਇਹ ਹੁੰਦਾ ਕਿਉਂ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ GURUHARSAHAI LIVE team ਦਾ ਸਵਾਗਤ ਕਰਦਾ। ਇਹ ਜਿਹੜਾ ਦੌਰਾ ਹੈ, ਇਹ ਬਹੁਤ ਪ੍ਰਕਾਰ ਦੇ ਹੁੰਦੇ ਨੇ। ਕਈ ਸਿੰਪਲ ਸੀਜ਼ਰ ਕਹਿੰਦੇ ਨੇ, ਕੰਪਲੈਕਸ ਸੀਜ਼ਰ ਕਹਿੰਦੇ ਨੇ, ਕਈਆਂ ਨੂੰ ਇਹ ਮਾਇਓਕਲੋਨਿਕ ਕਲੋਨਿਕ ਸੀਜ਼ਰ ਕਹਿੰਦੇ ਨੇ ਜਾਂ ਜਨਰਲਾਈਜ਼ਡ ਟੋਨਿਕ ਕਲੋਨਿਕ ਸੀਜ਼ਰ ਹੁੰਦਾ, ਐਬਸੈਂਟ ਸੀਜ਼ਰ ਹੁੰਦਾ। ਇਹ ਬਹੁਤ ਹੀ ਤਰ੍ਹਾਂ ਦੇ ਪ੍ਰਕਾਰ ਦੇ ਸੀਜ਼ਰ ਹੁੰਦੇ ਨੇ। ਜਿਹੜਾ ਜ਼ਿਆਦਾ ਸੀਜ਼ਰ ਮਿਲਦਾ, ਜਨਰਲ GTSC ਮਿਲਦਾ। ਉਹਦੇ 'ਚ ਜਨਰਲ ਟੋਨਿਕ ਕਲੋਨਿਕ ਸੀਜ਼ਰ ਜਿਹੜਾ ਹੁੰਦਾ, ਉਹਦੇ 'ਚ ਪੂਰੀ ਬੋਡੀ ਦੇ ਵਿੱਚ ਝਟਕੇ ਲੱਗਦੇ ਨੇ, ਮੂੰਹ ਟੇਢਾ ਹੋ ਜਾਂਦਾ ਹੈ, ਅੱਖਾਂ ਘੁੰਮਣ ਲੱਗ ਪੈਂਦੀਆਂ ਨੇ ਜਾਂ ਫਿਰ ਜਾਂਦੀਆਂ ਕਹਿੰਦੇ ਲੋਕੀ, ਦੰਦਲ ਲੱਗ ਜਾਂਦੇ ਨੇ। ਉਹਦੇ 'ਚ ਕਿਵੇਂ ਆਪਾਂ ਪਹਿਚਾਣ ਸਕਦੇ ਇਹ ਵਾਕਿਆ ਦੌਰਾ ਹੈ ਕਿ ਨਹੀਂ ਹੈ? ਮੇਨ ਪ੍ਰੋਬਲਮ ਇੱਥੇ ਹੈ ਵੀ ਲੋਕਾਂ ਨੂੰ ਪਤਾ ਹੀ ਨਹੀਂ ਇਹ ਦੌਰਾ ਹੈ, ਕੀ ਹੋਇਆ। ਉਹ ਇਸ ਕਰਕੇ ਲੋਕੀ ਆਪਦੇ ਮਨ ਮਰਜ਼ੀ ਨਾਲ CT scan ਕਰਾਉਣ ਚਲੇ ਜਾਂਦੇ ਨੇ ਅਤੇ ਉਹ ਜਿਹੜਾ ਆਪਾਂ CT scan ਕਰਾਉਂਦੇ, ਉਹਦੇ ਬਹੁਤ ਨੁਕਸਾਨ ਹੁੰਦੇ CT scan ਕਰਾਉਣ ਦੇ। ਇਹ ਲੋਕ ਬਹੁਤ ਅਨਪੜ੍ਹ ਨੇ, ਬਹੁਤ ਹੀ ਬੈਕਵਰਡ ਕਲਾਸ ਦੇ ਹੁੰਦੇ ਨੇ, ਉਹਨਾਂ ਨੂੰ ਸਮਝ ਨਹੀਂ ਹੁੰਦੀ CT scan ਦੇ ਕਿੰਨੇ ਨੁਕਸਾਨ ਹੈ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਸਮਝਾਉਂਦਾ, ਹੁਣ ਕੋਈ ਲੇਡੀ ਪ੍ਰੈਗਨੈਂਟ ਹੈਗੀ ਹੈ, ਠੀਕ ਹੈ, ਉਹਦੇ ਮੰਨ ਲਓ ਸਿਰ ਦਰਦ ਕੀਤਾ, ਠੀਕ ਹੈ, ਉਹ ਕਿਸੇ ਨੇ ਕਹਿ ਤਾ CT scan ਕਰਾ। ਹੁਣ ਜਿਹੜੀ ਪ੍ਰੈਗਨੈਂਟ ਲੇਡੀ ਹੈ ਨਾ, ਉਹਦਾ CT scan ਨਹੀਂ ਹੋ ਸਕਦਾ। ਜੇ ਉਹਦਾ CT scan ਹੋ ਗਿਆ, ਉਹਦਾ ਜਿਹੜਾ ਪੇਟ ਦੇ ਗਰਭ ਦੇ ਵਿੱਚ ਬੱਚਾ ਹੈ, ਉਹਨੂੰ ਬਹੁਤ ਨੁਕਸਾਨ ਹੋਵੇਗਾ। ਰੇਡੀਏਸ਼ਨ ਐਕਸਪੋਜ਼ਰ ਬਹੁਤ ਜ਼ਿਆਦਾ ਹੁੰਦਾ। ਰੇਡੀਏਸ਼ਨ ਐਕਸਪੋਜ਼ਰ ਦੇ ਨਾਲ ਨਾਮਰਦੀ ਵੀ ਹੁੰਦੀ ਹੈ, ਵੀ ਕੈਂਸਰਸ ਵੀ ਹੋ ਜਾਂਦੇ ਨੇ ਜ਼ਿਆਦਾ ਰੇਡੀਏਸ਼ਨ। ਇਹ ਕਹਿੰਦੇ ਨੇ ਜੇ ਇੱਕ ਐਕਸਰੇ 'ਚ ਰੇਡੀਏਸ਼ਨ ਹੈ ਨਾ, ਅਤੇ CT scan 'ਚ ਤੁਸੀਂ ਕਰਾਉਂਦੇ ਹੋ ਅਤੇ 1000 ਐਕਸਰੇ ਕਰਾ ਲਏ ਤੁਸੀਂ, ਇਹ ਸਮਝ ਲਓ ਇੰਨੀ ਰੇਡੀਏਸ਼ਨ ਹੁੰਦੀ ਹੈ CT scan ਦੀ। ਅਤੇ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਲੋਕ CT scan ਨੂੰ ਇੱਦਾਂ ਨਾ ਸਮਝਣ ਯਾਰ CT scan ਹੀ ਹੈ। ਕੋਈ ਲੋਕ ਸ਼ੌਂਕ ਨਾਲ CT scan ਕਰਾਉਣ ਚਲੇ ਜਾਂਦੇ ਨੇ। ਅਤੇ ਹੁਣ ਮੈਂ ਦੁਬਾਰਾ ਗੱਲ ਕਰਦਾ ਦੌਰੇ ਦੀ। ਜਿਹੜਾ ਦੌਰਾ ਹੁੰਦਾ, ਇਹਦੇ 'ਚ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਵੀ ਇਹ ਦੌਰਾ ਹੀ ਹੈ? ਉਹਦੇ 'ਚ ਮੈਂ ਕੁਛ ਮੇਨ ਲੱਛਣ ਹੁੰਦੇ ਨੇ, ਜਿਵੇਂ ਸਰੀਰ 'ਚ ਅਕੜਨ ਜਕੜਨ ਹੁੰਦੀ ਹੈ, ਝਟਕੇ ਲੱਗਣਗੇ, ਜੇ ਮੂੰਹ ਟੇਢਾ ਹੋਵੇ ਜਾਂ ਮੂੰਹ 'ਚ ਝੱਗ ਨਿਕਲੇ ਜਾਂ ਜਿੱਭ ਕੱਟੀ ਜਾਵੇ। ਅਤੇ ਇਹਦੇ 'ਚ ਕੀ ਹੁੰਦਾ, ਜੇ ਤੁਹਾਨੂੰ ਹੋਰ ਨਹੀਂ ਸਮਝ ਆ ਰਿਹਾ ਵੀ ਵਾਕਿਆ ਹੀ ਦੌਰਾ ਹੈ, ਜਦੋਂ ਵੀ ਕੋਈ ਦੌਰਾ ਪੈਂਦਾ ਨਾ, ਦੌਰੇ ਦਾ ਕੋਈ ਟਾਈਮ ਨਹੀਂ ਹੁੰਦਾ, ਇਹ ਸੁੱਤੇ ਪਏ ਪੈ ਸਕਦਾ, ਕੋਈ ਟਾਈਮ ਨਹੀਂ ਹੁੰਦਾ। ਇਹਦੇ 'ਚ ਦੌਰੇ ਦੇ ਵਿੱਚ ਤੁਸੀਂ ਇਹ ਵੇਖਿਆ, ਜਦੋਂ ਬੰਦੇ ਨੂੰ ਦੌਰਾ ਪਵੇਗਾ ਨਾ, ਉਹ ਬੰਦਾ ਡਿੱਗ ਪਏਗਾ, ਉਹਦੇ ਸੱਟ ਵੀ ਲੱਗ ਸਕਦੀ ਹੈ। ਅਤੇ ਇਹ ਵੀ ਹੁੰਦਾ ਹੈ, ਮੰਨ ਲਓ ਕਿ ਜਿਵੇਂ ਆਪਾਂ ਲੋਹੜੀ ਦਾ ਤਿਉਹਾਰ ਆ ਗਿਆ, ਆਪਣੇ ਤਿਉਹਾਰ ਹੁੰਦੇ ਨੇ, ਅੱਗ ਦੇ ਕੋਲ ਬੰਦਾ ਬੈਠਾ ਹੈ, ਹੁਣ ਅੱਗ ਦੇ ਵਿੱਚ ਕੋਲ ਖੜ੍ਹਾ ਬੰਦਾ, ਉਹਨੂੰ ਦੌਰਾ ਪੈ ਗਿਆ, ਉਹ ਅੱਗ 'ਚ ਡਿੱਗ ਸਕਦਾ। ਉਹਨੂੰ ਦੌਰਾ ਪੈ ਗਿਆ, ਬੰਦਾ ਨਹਿਰ ਦੇ ਕੋਲ ਜਾ ਰਿਹਾ, ਉਹਨੂੰ ਅੱਗ ਦੇ ਮਤਲਬ ਕਿ ਦੌਰਾ ਪਿਆ, ਪਾਣੀ 'ਚ ਡਿੱਗ ਪਿਆ ਅਤੇ ਬੰਦੇ ਦੀ ਮੌਤ ਹੋ ਜਾਂਦੀ ਹੈ। ਵੀ ਇਸ ਤਰੀਕੇ ਦੀ ਭਿਆਨਕ ਬਿਮਾਰੀ ਹੈ, ਜੇ ਲੋਕ ਇਹਨੂੰ ਬਹੁਤ ਅਣਗਹਿਲੀ ਨਾਲ ਛੱਡ ਦਿੰਦੇ ਨੇ, ਚੱਲ ਯਾਰ। ਇੱਕ ਹੋਰ ਮੈਂ ਮਰੀਜ਼ਾਂ ਨੂੰ ਕਹਿੰਦਾ, ਮੋਟਰਸਾਈਕਲ ਨਾ ਚਲਾਓ, ਕਾਰ ਨਾ ਚਲਾਓ। ਕੀ ਹੁੰਦਾ, ਜਦੋਂ ਦੌਰਾ ਪੈਂਦਾ ਅਤੇ ਬੰਦੇ ਨੂੰ ਤਾਂ ਪਤਾ ਨਹੀਂ ਗਾ, ਉਹ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਸਕਦੀ ਹੈ। ਇਹ ਅਸੀਂ ਮਰੀਜ਼ ਨੂੰ ਬਹੁਤ ਐਡਵਾਈਸ ਕਰੀਦਾ ਵੀ ਤੁਸੀਂ ਇੱਦਾਂ ਨਾ ਕਰੋ, ਇਹ ਚੀਜ਼ਾਂ ਦਾ ਪਰਹੇਜ਼ ਕਰੋ।
ਰੋਕਥਾਮ ਕੀ ਹੋ ਸਕਦੀ?
ਰੋਕਥਾਮ ਦੀ ਜਿਹੜੀ ਗੱਲ ਹੈ, ਇਹ ਰੋਕਥਾਮ ਇਹਦਾ ਇੱਕੋ ਹੀ ਪ੍ਰੋਸੈਸ ਹੁੰਦਾ ਵੀ ਪਹਿਲਾਂ ਤੁਸੀਂ ਆਪਦੇ ਡਾਕਟਰ ਨੂੰ ਮਿਲੋ, ਉੱਥੇ ਤੁਹਾਡਾ ਇਲਾਜ ਹੋਊਗਾ। ਇਹ ਦਵਾਈ ਘੱਟੋ ਘੱਟ 2 ਸਾਲ ਖਾਣੀ ਪੈਂਦੀ ਹੈ। ਹੁਣ ਇਸ ਗੱਲ 'ਤੇ ਜ਼ੋਰ ਨਾਲ, ਧਿਆਨ ਨਾਲ ਗੱਲ ਸੁਣੋ, 2 ਸਾਲ ਮਿਰਗੀ ਦੇ ਦੌਰੇ ਦੀ ਦਵਾਈ ਖਾਣੀ ਪੈਂਦੀ ਹੈ। ਸ਼ਰਤ ਇਹਦੇ 'ਚ ਇਹ ਹੁੰਦੀ ਹੈ ਵੀ 2 ਸਾਲ ਬੰਦੇ ਨੂੰ ਮਿਰਗੀ ਦਾ ਦੌਰਾ ਨਹੀਂ ਪੈਣਾ ਚਾਹੀਦਾ ਦਵਾਈ ਦੇ ਦੌਰਾਨ, ਠੀਕ ਹੈ। ਜੇ ਦਵਾਈ ਚੱਲਦੀ ਪਈ ਹੈ, 2 ਸਾਲ ਦੌਰਾ ਨਹੀਂ ਪਿਆ, ਫਿਰ ਡਾਕਟਰ ਸੋਚ ਸਕਦਾ ਇਹ ਦਵਾਈ ਬੰਦ ਕੀਤੀ ਜਾ ਸਕਦੀ ਹੈ। ਪਰ ਜੇ ਦੌਰਾ ਪੈ ਰਿਹਾ, ਫਿਰ ਉਹ ਡਾਕਟਰ ਦਵਾਈ ਤੇਜ਼ ਕਰੇਗਾ, ਵਧਾਏਗਾ, ਘਟਾਏਗਾ, ਉਹ ਡਾਕਟਰ ਦੇ ਉੱਤੇ ਡਿਪੈਂਡ ਕਰਦਾ। ਹੁਣ ਇਹਦੇ 'ਚ ਅਣਗਹਿਲੀ ਕੀ ਹੁੰਦੀ ਹੈ, ਉਹ ਵੀ ਮੈਂ ਦੱਸ ਦਿੰਦਾ। ਮਰੀਜ਼ ਆਪਦੇ ਆਪ 'ਚ ਕਈ ਵਾਰੀ ਜ਼ਿਆਦਾ ਸਿਆਣਾ ਹੋ ਜਾਂਦਾ ਜਾਂ ਕੋਈ ਰਿਸ਼ਤੇਦਾਰ ਕਹਿ ਦਿੰਦਾ, ਤੂੰ ਪਾਗਲ ਹੈ, ਇਹ 6 ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ, ਦੌਰਾ ਤਾਂ ਪਿਆ ਨਹੀਂ, ਕੋਈ ਨਹੀਂ ਪੈਣਾ ਪੂਣਾ ਦੌਰਾ, ਤੈਨੂੰ ਤਾਂ ਦੌਰਾ ਹੈ ਹੀ ਨਹੀਂ ਸੀਗਾ। ਇੱਦਾਂ ਨਹੀਂ ਹੁੰਦਾ। ਦਵਾਈ ਤੁਸੀਂ ਖਾਂਦੇ ਰਹੋਗੇ, ਦੌਰਾ ਨਹੀਂ ਪਵੇਗਾ। ਮੈਨੂੰ ਵੀ ਪਤਾ ਨਹੀਂ ਪਏਗਾ। ਮੈਂ ਕਹਿੰਦਾ 2 ਸਾਲ ਦਵਾਈ ਖਾ ਰਹੇ, ਦੌਰਾ ਨਹੀਂ ਪੈ ਰਿਹਾ, ਫਿਰ ਅਸੀਂ ਸੋਚਾਂਗੇ ਬੰਦ ਕਰਨ ਦੀ। ਜੇ ਮੰਨ ਲਓ 6 ਮਹੀਨੇ ਦਵਾਈ ਖਾਂਦੇ ਨੇ, ਉਹ ਦਵਾਈ ਬੰਦ ਕਰਤੀ, ਦੌਰਾ ਪੈਣ ਲੱਗ ਪਿਆ।
ਫਿਰ ਪੈਣ ਲੱਗ ਜਾਂਦਾ।
ਵੇਖੋ, ਕੋਰਸ ਫਿਰ ਉੱਥੋਂ ਸ਼ੁਰੂ ਹੋਣਾ ਹੈ। 2 ਸਾਲ ਐਬਸੈਂਸ ਹੋਣਾ ਚਾਹੀਦਾ ਹੈ ਦੌਰਾ, ਫਿਰ ਹੀ ਆਪਾਂ ਦਵਾਈ ਬੰਦ ਕਰ ਸਕਦੇ ਹਾਂ। ਨਹੀਂ ਤਾਂ ਇਹ ਕੀ ਕਰਦੇ ਨੇ ਹੁਣ ਫਿਰ ਲੋਕੀ, ਤੁਸੀਂ ਸੁਣਦੇ, ਸਾਨੂੰ ਤਾਂ 20 ਸਾਲ ਹੋ ਗਏ, 25 ਸਾਲ ਹੋ ਗਏ ਦੌਰੇ ਦਵਾਈ ਖਾਂਦੇ ਨੂੰ, ਪਰ ਇਹ ਸੈਟਿੰਗ ਨਹੀਂ ਹੋ ਰਹੀ, ਮਤਲਬ ਕਿ ਦੌਰਾ ਬੰਦ ਨਹੀਂ ਹੋ ਰਿਹਾ। ਇਹ ਨਹੀਂ ਦੱਸਦੇ ਵੀ ਅਸੀਂ ਦਵਾਈ ਵਿੱਚ ਛੱਡ ਦਿੰਦੇ ਹਾਂ। ਦੌਰੇ ਦਵਾਈ ਦੀ ਇੱਕ ਹੋਰ ਖਾਸੀਅਤ ਹੁੰਦੀ ਹੈ, ਜੇ ਮੰਨ ਲਓ ਤੁਸੀਂ ਅੱਜ ਸਵੇਰੇ ਸ਼ਾਮ, ਜੇ ਡਾਕਟਰ ਨੇ ਕਿਹਾ ਦਵਾਈ ਖਾਣੀ ਹੈ, ਤੁਸੀਂ ਸਵੇਰੇ ਸ਼ਾਮ ਦਵਾਈ ਨਹੀਂ ਖਾਧੀ ਨਾ, ਇੱਕ ਇੱਕ ਟਾਈਮ ਵੀ ਮਿਸ ਕਰਤੀ, ਅਤੇ ਚਾਂਸ ਉਹਦੇ 'ਚ ਵੀ ਬਣ ਜਾਣਾ, ਦੌਰਾ ਪੈ ਜਾਣਾ। ਤੁਸੀਂ ਰੋਟੀ ਖਾਣਾ ਭੁੱਲ ਸਕਦੇ ਹੋ, ਦੌਰੇ ਦਵਾਈ ਖਾਣਾ ਨਹੀਂ ਭੁੱਲ ਸਕਦੇ। ਜੇ ਤੁਸੀਂ ਇੰਨੀ ਵੀ ਅਣਗਹਿਲੀ ਕੀਤੀ ਤਾਂ ਕਈ ਵਾਰੀ ਦਵਾਈ ਬਦਲਣ ਕਰਕੇ ਹੀ ਹੋ ਜਾਂਦਾ ਦੌਰਾ। ਮਤਲਬ ਚੱਲ ਸੇਮ ਦਵਾਈ ਨਹੀਂ ਮਿਲੀ ਤਾਂ ਕਿਤੋਂ ਹੋਰ ਲੈ ਲਈ, ਜਾਂ ਇੱਦਾਂ ਵੀ ਦੌਰਾ ਪੈ ਸਕਦਾ।
ਡਾਕਟਰ ਸਾਹਿਬ, ਇੱਕ ਜਿੱਦਾਂ ਕੋਈ ਬੱਚੇ ਸੁੱਤੇ ਹੁੰਦੇ ਆ ਜਾਂ ਕੋਈ ਹੋਰ ਪਰਸਨ ਵੀ ਸੁੱਤਾ ਹੈ, ਮੂੰਹ ਦੇ ਵਿੱਚ ਇੱਕ ਸਾਈਡ ਤੋਂ ਸੁੱਤਿਆਂ ਪਿਆਂ ਵੀ ਲਾਰ ਨਿਕਲਦੀ, ਉਹ ਵੀ ਇਹ ਕਾਰਨ ਹੈ ਕਿ ਜਾਂ ਹੋਰ ਕਾਰਨ ਹੈ?
ਨਹੀਂ ਨਹੀਂ, ਇਹਨੂੰ ਆਪਾਂ ਇਹ ਦੌਰਾ ਨਹੀਂ ਕਹਿ ਸਕਦੇ, ਇਹ ਦੌਰਾ ਨਹੀਂ ਹੈਗਾ। ਦੌਰੇ ਦੀਆਂ ਉਹੀ ਦੱਸੀ ਨਾ, ਇਹੀ ਸ਼ਰਤਾਂ ਹੁੰਦੀਆਂ ਨਾ ਬਈ ਜਦੋਂ ਬੰਦਾ ਦੌਰੇ 'ਤੇ ਅਸੀਂ ਕਿਵੇਂ ਚੈੱਕ ਕਰੀਦਾ, ਜਦੋਂ ਬੇਹੋਸ਼ ਹੁੰਦਾ, ਕਈ ਬੇਹੋਸ਼ ਹੁੰਦੇ, ਕਈ ਬੇਹੋਸ਼ ਨਹੀਂ ਵੀ ਹੁੰਦੇ। ਮੰਨ ਲਓ ਕੋਈ ਬੇਹੋਸ਼ ਹੋ ਗਿਆ, ਉਹਨੂੰ ਅਸੀਂ ਪੁੱਛੀਦਾ ਤੈਨੂੰ ਯਾਦ ਹੈ? ਤਕਰੀਬਨ ਲੋਕ ਕਹਿੰਦੇ ਸਾਨੂੰ ਯਾਦ ਨਹੀਂ ਹੈਗਾ। ਠੀਕ ਹੈ, ਜਿਹੜਾ ਸਿੰਪਲ ਸੀਜ਼ਰ ਹੁੰਦਾ ਉਹਦੇ ਵਿੱਚ ਬੰਦੇ ਦੀ ਯਾਦਦਾਸ਼ਤ ਰਹਿੰਦੀ ਹੈ। ਜਦੋਂ ਬੰਦਾ ਬੇਹੋਸ਼ ਹੋ ਜਾਂਦਾ, ਜਿਹੜਾ ਆਪਾਂ ਜਨਰਲ ਟੋਨਿਕ ਕਲੋਨਿਕ ਦੀ ਗੱਲ ਕਰ ਰਹੇ ਹਾਂ, ਜਦੋਂ ਮਰੀਜ਼ ਨੂੰ ਦੌਰਾ ਪੈਂਦਾ, ਉਹ ਜਦੋਂ ਹੋਸ਼ ਆਉਂਦਾ, ਉਹ ਬੇਹੋਸ਼ ਵੀ ਮੰਨ ਲਓ ਕੁਛ ਮਿੰਟਾਂ ਲਈ ਹੋਏਗਾ, ਕੁਛ ਸਕਿੰਟਾਂ ਲਈ ਹੁੰਦੇ ਨੇ, ਕਦੇ ਇਹ ਵੀ ਇੱਕ ਨਿਸ਼ਾਨੀ ਹੈਗੀ ਹੈ। ਜੇ ਕਵੇ ਨਾ ਵੀ ਮੈਂ 2 ਘੰਟੇ ਬੇਹੋਸ਼ ਰਿਹਾ, 3 ਘੰਟੇ ਬੇਹੋਸ਼ ਰਿਹਾ, ਮਤਲਬ ਕਿ ਸਾਰਾ ਦਿਨ ਹੀ ਸਾਡਾ ਬੰਦਾ ਬੇਹੋਸ਼ ਰਿਹਾ, ਉਹ ਦੌਰਾ ਨਹੀਂ ਹੈਗਾ ਜੀ, ਉਹ ਗਲਤ ਫਹਿਮੀ ਹੈ। ਉਹ ਦੰਦਲ ਪੈ ਜਾਂਦੀ ਕਈਆਂ ਨੂੰ। ਇੱਕ ਬੜਾ ਰਿਵਾਜ ਚੱਲਿਆ ਜੀ, ਮੁੰਡੇ ਨੂੰ ਦੰਦਲ ਪੈ ਗਈ, ਦੰਦਲ ਪੈ ਗਈ, ਉਹ ਡਰ ਜਾਂਦੇ ਨੇ ਅਤੇ ਉਹ ਫਿਰ ਚਮਚਿਆਂ ਨਾਲ ਖੋਲ੍ਹਦੇ ਨੇ ਅਤੇ ਕੋਈ ਜਬਾੜਾ ਫੜਦੇ ਨੇ, ਕੀ ਕਰਦੇ ਨੇ, ਉਹ ਨੁਕਸਾਨ ਹੋ ਜਾਂਦਾ ਵੀ ਇੱਦਾਂ ਨਾ ਕਰਿਆ ਕਰੋ। ਜਿਹੜੀ ਟੈਨਸ਼ਨ ਵਾਲਾ ਦੌਰਾ ਹੁੰਦਾ, ਤੁਸੀਂ ਵਧੀਆ ਪੁਆਇੰਟ ਕੀਤਾ, ਜਿਹੜਾ ਟੈਨਸ਼ਨ ਵਾਲਾ ਦੌਰਾ ਹੁੰਦਾ ਨਾ, ਬੰਦੇ ਨੂੰ ਸਟਰੈਸ ਹੁੰਦਾ, ਉਹ ਆਦਾ ਦੱਸ ਨਹੀਂ ਪਾ ਰਿਹਾ, ਉਹਨੂੰ ਐਂ ਦੰਦਲੀ ਲੱਗ ਜਾਏਗੀ, ਐਂ ਦੰਦ ਘੁੱਟ ਕੇ ਮੀਚ ਕੇ ਬਹਿ ਜਾਏਗਾ। ਹੁਣ ਜਿਹੜਾ ਸਾਈਕੈਟਰਿਸਟ ਹੋਵੇਗਾ ਉਹ ਦੱਸ ਦੇਗਾ, ਉਹਨੂੰ ਪਤਾ ਇਹ ਦੌਰਾ ਨਹੀਂ ਹੈਗਾ, ਠੀਕ ਹੈ। ਪਰ ਆਂਢੀ ਗੁਆਂਢੀ ਡਰ ਜਾਂਦੇ ਨੇ, ਸਾਰਾ ਮੁਹੱਲਾ ਇਕੱਠਾ ਹੋ ਕੇ ਆ ਜਾਂਦਾ, ਮਰੀਜ਼ ਬਚਾਓ, ਮਰੀਜ਼ ਬਚਾਓ। ਅਸੀਂ ਉਹਨਾਂ ਨੂੰ ਟੈਨਸ਼ਨ ਨਾ ਲਓ, ਉਹ ਤਾਂ ਡਰੇਗਾ ਹੀ ਨਾ, ਉਹਨੂੰ ਨਹੀਂ ਪਤਾ ਇਹ ਸਟਰੈਸ ਕਰਕੇ ਹੋ ਰਿਹਾ। ਉਹਨੂੰ ਅਸੀਂ ਕੌਂਸਲਿੰਗ ਕਰੀ ਦੀ ਏ, ਉਹਨੂੰ ਇੰਜੈਕਸ਼ਨ ਲਾਈ ਦਾ, ਉਹ ਉਸੇ ਟਾਈਮ ਉਹਦੀ ਦੰਦਲ ਖੁੱਲ੍ਹ ਜਾਂਦੀ ਹੈ। ਕੋਈ ਵੱਡੀ ਗੱਲ ਨਹੀਂ, ਕੋਈ ਅਸੀਂ ਚਮਚਿਆਂ ਨਾਲ ਨਹੀਂ ਪੱਟਦੇ ਪੁੱਟਦੇ, ਅਸੀਂ ਉਹਨੂੰ ਕੌਂਸਲ ਕਰੀਦਾ, ਇੰਜੈਕਸ਼ਨ ਲਾਈਦਾ ਥੋੜ੍ਹਾ ਔਨ ਸਪੋਟ ਅਤੇ ਉਹ ਦੰਦਲ ਖੁੱਲ੍ਹ ਜਾਂਦੀ ਉਹਦੇ, ਉਹ ਦੌਰਾ ਨਹੀਂ ਹੈਗਾ। ਇਹ ਬਹੁਤ ਗਲਤ ਧਾਰਨਾ ਹੈ ਵੀ ਝੱਗ ਨਿਕਲਦੀ ਪਈ ਸੀਗੀ। ਇੱਦਾਂ ਕੀ ਹੁੰਦਾ ਜਦੋਂ ਬੰਦਾ ਸਟਰੈਸ 'ਚ ਹੁੰਦਾ ਨਾ, ਕਿਸੇ ਨੇ ਆਪਦੇ ਘਰ ਦੇ ਵਿੱਚ ਵੇਖਿਆ ਹੁੰਦਾ ਦੌਰਾ ਇੱਦਾਂ ਪੈਂਦਾ, ਉਹ ਮਿਮਿਕ ਕਰਦਾ, ਮਿਮਿਕ ਮਤਲਬ ਕਿ ਉਹਦੀ ਨਕਲ ਉਤਾਰ ਕੇ ਵੀ ਕਰਦਾ ਅਤੇ ਲੋਕ ਸਾਰੇ ਇਕੱਠੇ ਹੋ ਜਾਂਦੇ ਨੇ। ਜਦੋਂ ਲੋਕ ਸਾਰੇ ਇਕੱਠੇ ਹੁੰਦੇ ਨੇ, ਕੋਈ ਉਹਦੀ ਤਲੀਆਂ ਚੂਸਦੇ ਨੇ, ਕੋਈ ਲੱਤਾਂ ਚੂਸਦੇ ਨੇ, ਉਹਨੂੰ ਅਟੈਂਸ਼ਨ ਚਾਹੀਦੀ ਹੈ ਵੀ ਮੈਨੂੰ ਕੋਈ ਪੁੱਛਦਾ ਨਹੀਂ ਸੀ। ਜਦੋਂ ਉਹ ਇੱਦਾਂ ਕਰਦਾ ਦੰਦਲ, ਸਾਰੇ ਉਹਦੀ ਇੱਜ਼ਤ ਮਾਣ ਕਰਦੇ ਨੇ, ਬਟ ਉਹ ਦੌਰਾ ਨਹੀਂ ਹੈਗਾ, ਉਹ ਦੌਰਾ ਨਹੀਂ, ਉਹਨੂੰ ਅਸੀਂ ਡਿਸੋਸੀਏਟਿਵ ਡਿਸਆਰਡਰ ਕਹਿੰਦੇ ਹਾਂ, ਉਹ ਦੌਰਾ ਨਹੀਂ ਹੁੰਦਾ। ਹੁਣ ਕਿਉਂ ਦੌਰਾ ਹੁੰਦਾ? ਕਈਆਂ ਦਾ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ, ਜੇ ਹੈਡ ਟਰੋਮਾ ਹੋ ਗਿਆ, ਤੁਸੀਂ ਕਦੇ ਮਰਜ਼ੀ ਵੇਖ ਲਿਆ, ਜੇ ਕਿਸੇ ਸਿਰ 'ਤੇ ਸੱਟ ਲੱਗੀ ਹੋਏਗੀ ਨਾ, ਤਾਂ ਉਹਦੀ ਦਵਾਈ ਅੱਜ ਵੀ ਚੈੱਕ ਕਰਕੇ ਵੇਖ ਲਿਆ, ਡਾਕਟਰ ਨੇ ਉਹਦੇ 'ਚ ਮਿਰਗੀ ਦੇ ਦੌਰੇ ਦੀ ਦਵਾਈ ਪਾਈ ਹੋਊਗੀ ਨਾ ਵਾਲਾ ਤਾਂ ਮਤਲਬ ਹੀ ਨਹੀਂ, ਉਹ ਪਾ ਦਿੰਦੇ ਨੇ। ਕਿਉਂ? ਉਹਨੂੰ ਪਤਾ ਹੈ ਵੀ ਇਹਨੂੰ ਸੱਟ ਲੱਗ ਗਈ, ਹੁਣ ਇਹਨੂੰ ਦੌਰਾ ਪੈ ਜਾਣਾ। ਉਹ ਪਹਿਲਾਂ ਹੀ ਰੋਕਥਾਮ ਕਰਨ ਲਈ ਪਹਿਲਾਂ ਹੀ ਪਾ ਦਿੰਦੇ ਨੇ। ਤੁਸੀਂ ਜਿੰਨੇ ਮਰਜ਼ੀ ਕੋਈ ਕਿਸੇ ਦੀ ਲੱਗੀ ਨਾ, ਅੱਜ ਵੀ ਮੈਂ ਕਹਿੰਦਾ ਤੁਸੀਂ ਜਾ ਕੇ ਚੈੱਕ ਕਰ ਲਿਆ ਉਹਦੇ 'ਚ, ਪਹਿਲਾਂ ਸਟਾਰਟਿੰਗ ਦੇ 2-3 ਮਹੀਨੇ ਪਾਉਂਦੇ ਨੇ ਵੀ ਦੌਰਾ ਨਾ ਰੁਕੇ। ਉਹਦਾ ਕੋਰਸ ਹੁੰਦਾ ਵੀ ਉਹ ਇੰਨੀ ਦੇਰ ਦਾ ਹੁੰਦਾ, ਪ੍ਰੀਵੈਂਟਿਵ ਮੇਅਰਸ ਹੁੰਦੇ ਨੇ, ਉਹ ਅਸੀਂ ਇੱਦਾਂ ਕਰਦੇ ਹਾਂ। ਹੋਰ ਦੌਰਾ ਮੈਂ ਦੱਸਦਾ, ਜਿਹੜੇ ਦਾਰੂ ਪੀਂਦੇ ਨੇ ਨਾ, ਹੁਣ ਦਾਰੂ ਵਾਲਿਆਂ ਵਾਸਤੇ ਗੱਲ ਹੈ, ਦੌਰਾ ਉਹਨਾਂ ਨੂੰ ਵੀ ਪੈਂਦਾ। ਜਦੋਂ ਬੰਦਾ ਦਾਰੂ ਪੀਂਦਾ ਨਾ, ਡੇਲੀ ਬੋਤਲ ਦਾਰੂ ਪੀਵੇਗਾ, ਅਤੇ ਜਦੋਂ ਡੇਲੀ ਦਾਰੂ ਪੀਏਗਾ ਪੀਏਗਾ ਨਾ, ਤਾਂ ਇੱਕ ਦਿਨ ਉਹ ਛੱਡ ਦੇਗਾ ਦਾਰੂ, ਠੀਕ ਹੈ, ਫਿਰ ਉਹਦੇ ਹੱਥ ਪੈਰ ਕੰਬਣਗੇ, ਫਿਰ ਕੁਛ ਟਾਈਮ ਬਾਅਦ ਉਹਨੂੰ ਦੌਰਾ ਪੈ ਜਾਂਦਾ, ਉਹਨੂੰ ਕਹਿੰਦੇ ਨੇ ਅਲਕੋਹਲ ਵਿਡਰੋਲ ਸੀਜ਼ਰ। ਇਹ ਜਿਹੜਾ ਦੌਰਾ ਪਿਆ ਨਾ, ਇਹ ਦਾਰੂ ਛੱਡਣ ਕਰਕੇ ਦੌਰਾ ਪਿਆ, ਅਤੇ ਇਹਦੇ ਵਿੱਚ ਕੀ ਅਸੀਂ ਫਿਰ ਉਹਦਾ
ਤੁਸੀਂ ਇਹ ਕਹਿੰਦੇ ਵੀ ਬੰਦਾ ਦਾਰੂ ਹੁਣ ਛੱਡੇ ਨਾ, ਜਿਹੜਾ ਪੀਂਦਾ ਤਾਂ ਰੈਗੂਲਰ ਪੀਵੇ।
ਹਾਂ, ਜਿਹੜਾ ਇਹ ਸਵਾਲ ਪੁੱਛਿਆ ਨਾ, ਮੈਨੂੰ ਪਤਾ ਸੀਗਾ ਇਹ ਸਵਾਲ ਆਊਗਾ ਵੀ ਦਾਰੂ ਪੀਣ ਵਾਲੇ ਨੂੰ ਦਾਰੂ ਪੀਣੀ ਚਾਹੀਦੀ। ਫਿਰ ਉਹ ਇਹਦਾ ਮਤਲਬ ਇਹ ਹੁੰਦਾ, ਜਦੋਂ ਬੰਦਾ ਇੱਕੋ ਦਮ ਦਾਰੂ ਛੱਡਦਾ ਨਾ, ਉਦੋਂ ਚਾਂਸ ਵੱਧ ਜਾਂਦੇ ਨੇ।
ਹਾਰਟ ਅਟੈਕ ਦੇ ਵਧਦੇ ਚਾਂਸ?
ਨਹੀਂ, ਹਾਰਟ ਅਟੈਕ ਦਾ ਤਾਂ ਚਾਂਸ ਵਧੇਗਾ ਹੀ ਵਧੇਗਾ ਨਾ, ਉਹ ਤੁਸੀਂ ਇਹ ਨਹੀਂ ਕਹਿ ਸਕਦੇ। ਹੁਣ ਲੋਕੀ, ਮੈਨੂੰ ਪਤਾ ਤੁਸੀਂ ਕੀ ਪੁੱਛਣਾ ਚਾਹੁੰਦੇ, ਇਹੀ ਪੁੱਛਣਾ ਜੀ, ਉਹ ਕਈ ਕਹਿੰਦੇ ਨੇ, ਡਾਕਟਰ ਸਾਹਿਬ ਕਹਿੰਦੇ ਨੇ ਰੋਜ਼ ਡੇਲੀ ਪੈਗ ਲਾਇਆ ਕਰੋ ਜੀ, ਐਂ ਕਰਿਆ ਕਰੋ ਜੀ। ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਜਿਹੜਾ ਦਾਰੂ ਨਹੀਂ ਪੀ ਰਿਹਾ ਉਹਨੂੰ ਨਹੀਂ ਪੀਣੀ ਚਾਹੀਦੀ। ਮੈਂ ਕਲੀਅਰ ਕੱਟ ਕਹਿ ਰਿਹਾ, ਉਹਨੂੰ ਨਹੀਂ ਪੀਣੀ ਚਾਹੀਦੀ ਕਿ ਉਹ।
ਡਾਕਟਰ ਸਾਹਿਬ, ਕਹਿੰਦੇ ਅਫੀਮ ਜਿਹੜੇ ਖਾਂਦੇ ਆ ਉਹਨੂੰ ਹਾਰਟ ਅਟੈਕ ਨਹੀਂ ਹੁੰਦਾ, ਉਹ ਵੀ?
ਕਿਤੇ ਨਾ ਕਿਤੇ।
ਨਹੀਂ, ਅਫੀਮ ਦੇ ਵਿੱਚ ਕੀ ਹੁੰਦਾ ਹੈ, ਐਕਚੁਅਲੀ ਕੀ ਹੁੰਦਾ ਹੈ, ਅਫੀਮ ਨਾਲ, ਅਫੀਮ ਜਿਹੜਾ ਹੈਗਾ ਮੋਰਫਿਨ ਦਾ ਡੈਰੀਵੇਟਿਵ ਹੀ ਸਮਝ ਲਓ ਤੁਸੀਂ। ਇਹਦੇ ਨਾਲ ਕੀ ਹੁੰਦਾ, ਇਹ is a pain killer. ਜਦੋਂ ਇਹ ਕਿਸੇ ਨੂੰ ਹਾਰਟ ਅਟੈਕ ਆਉਂਦਾ, ਉਦੋਂ ਕਈ ਡਾਕਟਰ ਮੋਰਫਿਨ ਦੇ ਇੰਜੈਕਸ਼ਨ ਲਾਉਂਦੇ ਨੇ, ਤੋ ਇਸ ਕਰਕੇ ਉਹਦੇ ਵਿੱਚ ਥੋੜ੍ਹਾ ਬਹੁਤ ਰੋਲ ਹੈਗਾ ਹੁੰਦਾ। ਬਟ ਅਸੀਂ ਐਜ਼ ਸੱਚ ਕਿਸੇ ਨੂੰ ਰਿਕਮੈਂਡ ਨਹੀਂ ਕਰ ਸਕਦੇ ਵੀ ਤੁਸੀਂ ਅਫੀਮ ਖਾਓ। ਅਸੀਂ ਨਹੀਂ ਕਹਾਂਗੇ, ਅਸੀਂ ਕਦੇ ਵੀ ਨਹੀਂ ਕਹਾਂਗੇ, ਠੀਕ ਹੈ। ਬਟ ਉਹ ਪ੍ਰੀਵੈਂਟ ਕਰਦਾ। ਬਟ ਆਪਣੇ ਪੰਜਾਬ ਦੇ ਵਿੱਚ ਕੀ ਹੈਗਾ, ਇੱਕ ਧਾਰਨਾ ਹੈ, ਕਿਸੇ ਨੂੰ ਲੂਜ਼ ਮੋਸ਼ਨ ਲੱਗ ਗਏ ਨੇ, ਚੱਲ ਜੀ ਉਹਨੂੰ ਅਫੀਮ ਖਵਾ ਦਿਓ। ਕਿਸੇ ਨੂੰ ਅਟੈਕ ਕੋਈ ਵੀ ਆਇਆ ਹੋਵੇ, ਮਿਰਗੀ ਦਾ ਦੌਰਾ ਹੀ ਪੈਂਦਾ, ਚੱਲ ਅਫੀਮ ਖਵਾ ਦਿਓ। ਜਦੋਂ ਲਕਵਾ ਹੋ ਗਿਆ, ਚੱਲ ਅਫੀਮ ਖਵਾ ਦਿਓ।
ਡਾਕਟਰ ਬਣ ਗਈ ਸਾਰਿਆਂ ਲਈ।
ਨਹੀਂ, ਉਹਨਾਂ ਨੂੰ ਪਤਾ ਨਹੀਂ ਨਾ, ਉਹ ਖਵਾ ਦਿੰਦੇ ਨੇ, ਕੀ ਫਰਕ ਪੈਂਦਾ, ਉਹ ਆਪ ਵੀ ਖਾ ਲੈਂਦੇ ਨੇ। ਵੀ ਇਹ ਗਲਤ ਧਾਰਨਾ, ਇੱਦਾਂ ਨਹੀਂ ਹੁੰਦਾ।
ਡਾਕਟਰ ਨੂੰ ਦੌਰਾ ਪੈ ਜਾਂਦਾ ਹੈ ਤਾਂ ਜਿਹੜੇ ਪਰਿਵਾਰਕ ਮੈਂਬਰ ਹੋਰ ਹੈਗੇ, ਉਹ ਮੌਕੇ ਤੇ ਕੀ ਕਰਨ?
ਦੇਖੋ, ਜਿਹੜਾ ਪਰਿਵਾਰਿਕ ਜਿਹੜਾ ਮੈਂਬਰ ਹੋਵੇਗਾ, ਉਹਦਾ ਸਿਰਫ ਇੱਕੋ ਹੀ ਫਰਜ਼ ਹੈ, ਜਦੋਂ ਦੌਰਾ ਪੈ ਗਿਆ ਨਾ, ਉਹ ਮਰੀਜ਼ ਨੂੰ ਮਤਲਬ ਕਿ ਇੱਕ ਸੇਫ ਜਗ੍ਹਾ 'ਤੇ ਲੈ ਕੇ ਜਾਓ, ਉਹਨੂੰ ਥੋੜ੍ਹਾ ਜਿਹਾ ਟੇਢਾ ਕਰ ਦਿਓ, ਠੀਕ ਹੈ। ਜਦੋਂ ਤੁਸੀਂ ਟੇਢਾ ਲਟਾ ਦਿਓ, ਉਹਦੇ ਮੂੰਹ ਦੇ ਵਿੱਚ ਥੁੱਕ ਹੁੰਦੀ ਹੈ ਜਾਂ ਉਹਦੀ ਜਿਭ ਉੱਤੇ ਲੱਗੀ ਹੋਵੇਗੀ, ਅਤੇ ਉਹ ਥੁੱਕ ਬਾਹਰ ਨਿਕਲ ਜਾਵੇ ਤਾਂ ਕਿ ਥੁੱਕ ਸਾਹ ਵਾਲੀ ਪੈਪ 'ਚ ਨਾ ਜਾਵੇ ਅਤੇ ਉਹਨੂੰ ਬਰੀਥਿੰਗ 'ਚ ਪ੍ਰੋਬਲਮ ਨਾ ਆਵੇ। ਤੁਸੀਂ ਇਹ ਕਰ ਸਕਦੇ ਜੇ, ਉਹਨੂੰ ਲੈਫਟ ਸਾਈਡ 'ਤੇ ਟੇਢਾ ਲਟਾ ਦਿਓ, ਠੀਕ ਹੈ। ਇਹ ਬੈਸਟ ਆਪਸ਼ਨ ਰਹਿੰਦਾ। ਉਸ ਤੋਂ ਬਾਅਦ ਤੁਸੀਂ ਕਿਸੇ ਡਾਕਟਰ ਨੂੰ ਮਿਲੋ, ਆਪਦਾ ਟਰੀਟਮੈਂਟ ਕਰਵਾਓ, ਠੀਕ ਹੈ, ਅਤੇ ਧਿਆਨ ਰੱਖੋ। ਅਤੇ ਉਹ ਇਹ ਵੀ ਰੱਖਣਾ ਹੈ, ਪਾਣੀ ਅਤੇ ਅੱਗ ਤੋਂ ਜਿਹੜੇ ਦੌਰੇ ਪੈਂਦੇ ਉਹਨਾਂ ਨੂੰ ਬਚਾਅ ਰੱਖਣਾ ਚਾਹੀਦਾ। ਮੋਟਰਸਾਈਕਲ ਵਹੀਕਲ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਜਾਨ ਬਹੁਤ ਕੀਮਤੀ ਹੈ। ਤੁਸੀਂ ਜਾਨ ਵਾਲਾ ਚਲਾ ਜਾਂਦਾ, ਉਸ ਤੋਂ ਬਾਅਦ ਬਹੁਤ ਮਾੜੇ ਹਾਲ ਹੁੰਦੇ ਨੇ। ਅਸੀਂ ਤਾਂ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹਦਾ ਇਲਾਜ ਕਰਾਓ ਅਤੇ ਪ੍ਰੋਪਰ ਇਲਾਜ ਕਰਾਓ ਅਤੇ ਪ੍ਰੋਪਰ ਕੰਪਲਾਇੰਸ ਰੱਖੋ। ਅਤੇ ਤੁਸੀਂ ਜੇ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਹੈਗਾ ਆਕਾਸ਼ ਹੋਸਪਿਟਲ, ਬਸਤੀ ਗੁਰੂ ਕਰਮ ਸਿੰਘ, GURUHARSAHAI।
ਬਿਲਕੁਲ ਜੀ, ਇਹ ਸਨ ਡਾਕਟਰ ਗੁਲਸ਼ਨ ਨਰੂਲਾ ਜੀ, ਜਿਨ੍ਹਾਂ ਨੇ ਦੱਸਿਆ ਹੈਗਾ ਮਿਰਗੀ ਦਾ ਦੌਰਾ ਕਿਵੇਂ ਪੈਂਦਾ ਹੈ, ਦੌਰੇ ਤੋਂ ਬਾਅਦ ਲੱਛਣ ਕੀ ਕੀ ਹੈਗੇ ਆ, ਉਸ ਤੋਂ ਇਲਾਵਾ ਇਲਾਜ ਕੀ ਹੈਗਾ ਜਾਂ ਉਸ ਬੰਦੇ ਦੀ ਸੇਫਟੀ ਲਈ ਤੁਸੀਂ ਕੀ ਕੰਮ ਕਰਨੇ ਆ। ਪੂਰੀ ਜਾਣਕਾਰੀ ਜਿਹੜੀ ਇਸ ਵੀਡੀਓ ਤੇ ਹੈਗੀ ਆ, ਇਹ ਵੀਡੀਓ ਹਰੇਕ ਵਿਅਕਤੀ ਨੂੰ ਆਪਣੇ ਪੇਜ ਤੇ ਸ਼ੇਅਰ ਕਰਨੀ ਚਾਹੀਦੀ ਹੈ, ਹਰੇਕ ਵਿਅਕਤੀ ਨੂੰ ਵੀਡੀਓ ਅੱਗੇ ਸ਼ੇਅਰ ਕਰਨੀ ਚਾਹੀਦੀ ਤਾਂ ਜੋ ਜਿਨ੍ਹਾਂ ਲੋਕਾਂ ਨੂੰ ਇਹ ਪ੍ਰੋਬਲਮ ਹੈਗੀ ਹੈ, ਲੋਕ ਉਹਦਾ ਹੱਲ ਕਰਾ ਸਕਣ। ਜੇਕਰ ਤੁਸੀਂ ਮੈਡੀਸਨ ਸ਼ੁਰੂ ਕਰਨਾ ਚਾਹੁੰਦੇ ਹੋ, ਆਕਾਸ਼ ਹਸਪਤਾਲ GURUHARSAHAI, ਬਸਤੀ ਗੁਰੂ ਕਰਮ ਸਿੰਘ ਵਾਲਾ ਚ ਡਾਕਟਰ ਗੁਲਸ਼ਨ ਨਰੂਲਾ ਹੋਰਾਂ ਦਾ ਹਸਪੀਟਲ ਹੈ। ਮਨੋਵਿਗਿਆਨਿਕ ਡਾਕਟਰ ਨੇ, ਜਿਹੜੀ ਇਸ ਮਿਰਗੀ ਦੇ ਦੌਰੇ ਦੀ 2 ਸਾਲ ਦਾ ਉਹ ਕਹਿੰਦੇ ਹੈਗੇ ਰੈਗੂਲਰ ਖਾਣੀ ਪਊਗੀ, ਉਸ ਤੋਂ ਬਾਅਦ ਬੰਦੇ ਨੂੰ ਮਿਰਗੀ ਦਾ ਦੌਰਾ ਨਹੀਂ ਆਊਗਾ, ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ। ਪਰ ਇਹ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਨਾਲ ਹਮੇਸ਼ਾ ਲੈ ਕੇ ਆਉਂਦੇ ਹੈਗੇ, ਤੁਹਾਡੀ ਸਿਹਤ ਨਾਲ ਜੁੜੀ, ਅਲੱਗ-ਅਲੱਗ ਸਿਹਤ ਬਿਮਾਰੀਆਂ ਨਾਲ ਜੁੜੀ ਜਾਣਕਾਰੀ ਤੁਹਾਨੂੰ ਕਿਵੇਂ ਲੱਗਦੀ ਆ, ਆਪਣੀ ਰਾਏ ਜਿਹੜੀ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਆਕਾਸ਼ ਹਸਪਤਾਲ GURUHARSAHAI।